ਤੇ ਬਾਰ੍ਹਵੀਂ ਪੈਰੋਲ 'ਚ ਉਸ ਨੂੰ ਸਿੱਧਾ ਹਰਿਆਣਾ ਭੇਜਿਆ ਗਿਆ, ਸਰਸਾ ਭੇਜਿਆ ਗਿਆ, ਉਸਦੇ ਜਿਹੜਾ ਮੁੱਖ ਡੇਰਾ ਹੈ ਉੱਥੇ ਭੇਜਿਆ ਗਿਆ ਤੇ ਉੱਥੇ ਜਾਂਦੇ ਹੀ ਵੀਡੀਓ ਜਾਰੀ ਕਰ ਦਿੱਤੀ। ਇੱਕ ਵਿਅਕਤੀ ਬਲਾਤਕਾਰ ਦੇ ਮਾਮਲੇ 'ਚ, ਕਤਲ ਦੇ ਮਾਮਲੇ 'ਚ ਅਦਾਲਤ ਵੱਲੋਂ ਦੋਸ਼ੀ ਠਹਿਰਾਇਆ ਗਿਆ ਤੇ ਉਸ ਨੂੰ ਇਹ ਵੱਖਰਾ ਹੀ ਕਾਨੂੰਨ ਉਹਦੇ ਲਈ ਨਜ਼ਰ ਆਉਂਦਾ ਕਿ ਉਸ ਨੂੰ ਬਾਰ-ਬਾਰ ਪੈਰੋਲ ਮਿਲਦੀ ਤੇ ਉਹਦੀ ਪਹੁੰਚ ਦਾ, ਅਪਰੋਚ ਦਾ, ਉਹਦੇ ਚੇਲਿਆਂ ਦੀਆਂ ਵੋਟਾਂ ਦਾ ਇਹ ਰੁਤਬਾ, ਜਾਂ ਆਮ ਤੌਰ ਦੇ ਉੱਤੇ ਇੰਜ ਕਿੰਨੇ ਕੁ ਕੈਦੀਆਂ ਨੂੰ ਹੁਣ ਤੱਕ ਪੈਰੋਲ ਮਿਲੀ ਹੈ, ਆਪਣੇ ਆਪ ਸਵਾਲ। ਸੋ ਵੀਹ ਸੌ ਬਾਈ ਦੇ ਫਰਵਰੀ ਤੋਂ ਸ਼ੁਰੂ ਹੋ ਕੇ ਜਨਵਰੀ ਵੀਹ ਸੌ ਪੱਚੀ ਦੇ ਹਵਾਲੇ ਨਾਲ ਬਾਈ, ਤੇਈ, ਚੌਵੀ, ਤਿੰਨ ਸਾਲਾਂ ਦੇ ਵਿੱਚ ਪੂਰੇ ਇੱਕ ਸਾਲ ਦੀ ਪੈਰੋਲ। ਹਰਿਆਣਾ 'ਚ ਪੰਚਾਇਤੀ ਚੋਣਾਂ ਸੀ, ਜੁਲਾਈ ਵੀਹ ਸੌ ਤੇਈ ਦੇ ਵਿੱਚ ਤੀਹ ਦਿਨਾਂ ਦੀ ਪੈਰੋਲ ਮਿਲੀ। ਉਹ ਤੋਂ ਬਾਅਦ ਨਵੰਬਰ ਵੀਹ ਸੌ ਤੇਈ ਉਨੱਤੀ ਦਿਨਾਂ ਦੀ ਫਰਲੋ ਮਿਲੀ। ਫਿਰ ਰਾਜਸਥਾਨ ਵਿਧਾਨ ਸਭਾ ਚੋਣਾਂ ਸੀ, ਹੈ ਨਾ, ਅਕਤੂਬਰ ਵੀਹ ਸੌ ਚੌਵੀ ਇੱਕੀ ਦਿਨਾਂ ਦੀ ਪੈਰੋਲ ਮਿਲੀ, ਹਰਿਆਣਾ ਵਿਧਾਨ ਸਭਾ ਚੋਣਾਂ ਸੀ, ਪੰਜਾਬ ਦੀਆਂ ਪੰਚਾਇਤੀ ਚੋਣਾਂ ਸੀ। ਬੰਦਾ ਤਾਂ ਫੜ ਹੋ ਜਾਂਦਾ ਘਟਨਾ ਨੂੰ ਅੰਜਾਮ ਦੇਣ ਵਾਲਾ, ਪਰ ਉਸ ਘਟਨਾ ਨੂੰ ਅੰਜਾਮ ਦੇਣ ਪਿੱਛੇ ਸ਼ਰਾਰਤ ਕਿਹਦੀ ਸੀ, ਸਾਜ਼ਿਸ਼ ਕਿਹਦੀ ਸੀ, ਉਹ ਸੱਚ ਨਹੀਂ ਸਾਹਮਣੇ ਆਉਂਦਾ। ਇਸੇ ਰੋਸੇ ਚੋਂ ਫਿਰ ਅੰਦੋਲਨ ਜਨਮ ਦੇ ਕਿ ਵੀ ਇੱਕ ਤਾਂ ਘਟਨਾ ਹੋ ਗਈ, ਦੂਜਾ ਤੁਸੀਂ ਸੱਚ ਵੀ ਨਹੀਂ ਸਾਹਮਣੇ ਲਿਆਉਂਦੇ। ਸੋ ਕੀ ਇਸ ਵਾਰ ਵੀ ਉਹੀ ਪੁਰਾਣੀ ਪਰਤ ਕਾਇਮ ਰਹੂਗੀ ਕਿ ਬੰਦਾ ਫੜ ਵੀ ਲਿਆ ਤਾਂ ਵੀ ਇਹ ਨਾ ਪਤਾ ਲੱਗ ਸਕੇ ਕਿ ਇਹਦੇ ਪਿੱਛੇ ਕੌਣ ਹੈ, ਕਿਹੜੀ ਧਿਰ ਹੈ? ਕੀ ਇਹ ਧਾਰਮਿਕ ਕੋਈ ਵੰਡ ਪਾਊ ਸਿਆਸਤ ਹੈ? ਇਹ ਜਾਤ ਪਾਤ ਦਾ ਪਾੜਾ ਪਾਉਣ ਦੀ ਸਿਆਸਤ ਹੈ? ਮੈਂਬਰਸ਼ਿਪ ਮੁਹਿੰਮ ਦੇ ਲਈ ਉਹ ਤੋਂ ਬਾਅਦ ਨਵੀਂ ਮੈਂਬਰਸ਼ਿਪ ਦੇ ਹਵਾਲੇ ਜਿਹੜੀ ਮਰਜ਼ੀ ਲੀਡਰਸ਼ਿਪ ਆਉਂਦੀ ਉਹ ਫਿਰ ਬਹਾਲ ਹੋ ਜਾਂਦੀ। ਪਰ ਹੁਣ ਜਥੇਦਾਰ ਸਾਹਿਬ ਕਹਿ ਰਹੇ ਨੇ ਕਿ ਵਰਕਿੰਗ ਕਮੇਟੀ ਉਹਨਾਂ ਨੂੰ ਕੰਮ ਸੌਂਪ ਦੇਵੇ ਤੇ ਵਰਕਿੰਗ ਕਮੇਟੀ ਨੂੰ ਅਧਿਕਾਰ ਆ ਉਹ ਸੱਤ ਮੈਂਬਰੀ ਕਮੇਟੀ 'ਚ ਆਪਣੀ ਲੋੜ ਅਨੁਸਾਰ ਵਾਧਾ ਵੀ ਕਰ ਦੇਵੇ। ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਵੀ ਅਠਾਈ ਤਰੀਕ ਵਾਲੀ ਬੈਠਕ 'ਚ ਆਉਣਾ ਸੀ। ਮੰਨਿਆ ਜਾ ਰਹੀ ਸੀ ਕਿ ਤਿੰਨ ਮੈਂਬਰੀ ਕਮੇਟੀ ਜਿਹੜੀ ਜਾਂਚ ਬਿਠਾਈ ਆ ਉਹ ਮੁੱਢੋਂ ਰੱਦ ਕੀਤੀ ਜਾਏਗੀ, ਕਿਉਂਕਿ ਗਿਆਨੀ ਰਘਬੀਰ ਸਿੰਘ ਸਪਸ਼ਟ ਕਰ ਚੁੱਕੇ ਸੀ ਕਿ ਕੋਈ ਜਾਂਚ ਦੀ ਲੋੜ ਨਹੀਂ, ਉਹ ਆਪਣਾ ਪੱਖ ਰੱਖ ਚੁੱਕੇ ਨੇ। ਹੁਣ ਕਿਹੜੀ ਜਾਂਚ, ਪੰਜ ਪਿਆਰਿਆਂ ਮੂਹਰੇ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ, ਤੇ ਜੇਕਰ ਕੋਈ ਲੋੜ ਵੀ ਹੋਗੀ ਜਾਂਚ ਦੀ ਤਾਂ ਅਸੀਂ ਦੇਖਾਂਗੇ। ਕਿ ਅਕਾਲ ਤਖਤ ਸਾਹਿਬ ਵੱਲੋਂ ਕੱਢੇ ਗਏ ਇੱਕ ਆਗੂ ਦੀ ਸਰਪ੍ਰਸਤੀ ਹੇਠ ਮੇਰੇ ਖਿਲਾਫ ਗੱਡੀਆਂ 'ਚ ਬਿਠਾ ਬਿਠਾ ਕੇ ਲੋਕਾਂ ਤੋਂ ਜਬਰੀ ਸਬੂਤ ਇਕੱਠੇ ਕੀਤੇ ਜਾ ਰਹੇ ਨੇ, ਉਸ ਨੂੰ ਪ੍ਰਵਾਨ ਕੀਤਾ ਜਾਊਗਾ ਤੇ ਪ੍ਰਵਾਨ ਰਿਪੋਰਟ ਦੇ ਆਧਾਰ ਤੇ ਮੇਰੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਜਾਣਗੀਆਂ। ਉਹ ਤੋਂ ਬਾਅਦ ਸਿੰਘ ਸਾਹਿਬਾਨ ਦੀ ਬੈਠਕ ਹੋ ਜੂਗੀ ਤੇ ਫਿਰ ਨਵਾਂ ਸਿੰਘ ਸਾਹਿਬ ਬਹਾਲ ਹੋ ਜਾਣਗੇ, ਗੱਲ ਖਤਮ। ਗੁਰਮੀਤ ਸਿੰਘ RamRahim ਹਰਿਆਣਾ ਦੀ ਸਨੈਰੀਓ ਜੇਲ੍ਹ 'ਚ ਬੰਦ, ਬਾਰ-ਬਾਰ ਮਿਲਦੀ ਪੈਰੋਲ। ਜਦੋਂ ਜਦੋਂ ਕਿਤੇ ਨਾ ਕਿਤੇ ਪੰਜਾਬ, ਹਰਿਆਣਾ, ਦਿੱਲੀ ਦੀਆਂ ਚੋਣਾਂ ਆਉਂਦੀਆਂ ਕੋਈ ਵੀ, ਤਦ ਤਦ ਗੁਰਮੀਤ ਸਿੰਘ ਰਾਮ ਰਹੀਮ ਨੂੰ ਪੈਰੋਲ ਮਿਲ ਜਾਂਦੀ ਹੈ, ਉਹ ਛੁੱਟੀ ਤੇ ਬਾਹਰ ਆਉਂਦਾ ਹੈ। ਇਸ ਵਾਰ ਦਿੱਲੀ ਚੋਣਾਂ ਤੋਂ ਪਹਿਲਾਂ ਇੱਕ ਵਾਰ ਫਿਰ ਗੁਰਮੀਤ ਸਿੰਘ ਰਾਮ ਰਹੀਮ ਨੂੰ ਪੈਰੋਲ ਮਿਲ ਗਈ ਹੈ। ਅੱਜ ਸਵੇਰੇ ਅਠਾਈ ਜਨਵਰੀ ਵੀਹ ਸੌ ਪੱਚੀ ਦੀ ਸਵੇਰੇ ਛੇ ਵਜੇ ਰੋਹਤਕ ਦੀ ਸੁਨੈਰੀਓ ਜੇਲ੍ਹ ਦੇ ਵਿੱਚੋਂ ਗੁਰਮੀਤ ਸਿੰਘ ਰਾਮ ਰਹੀਮ ਬਾਹਰ ਨਿਕਲਦਾ ਤੇ ਸਿੱਧਾ ਆਪਣੇ ਸਰਸੇ ਡੇਰੇ ਪਹੁੰਚਦਾ। ਇਹ ਬਾਰ੍ਹਵੀਂ ਵਾਰ ਮਿਲੀ ਪੈਰੋਲ ਹੈ। ਗਿਆਰਾਂ ਵਾਰ ਜਿਹੜੀ ਪੈਰੋਲ ਮਿਲੀ ਉਹਦੇ ਵਿੱਚ ਉਹਨੂੰ ਯੂਪੀ ਦੇ ਬਰ ਬਰਨਾਲਾ ਆਸ਼ਰਮ, ਕਿਹੜਾ ਉਹ ਬਰਨਾਵਾ ਬਰਨਾਵਾ ਆਸ਼ਰਮ ਦੇ ਵਿੱਚ ਭੇਜਿਆ ਗਿਆ ਕਿ ਉੱਥੇ ਰਹੋ ਜੀ। ਹੁਣ ਇਹ ਬਾਰ੍ਹਵੀਂ ਪੈਰੋਲ 'ਚ ਉਸ ਨੂੰ ਸਿੱਧਾ ਹਰਿਆਣਾ ਭੇਜਿਆ ਗਿਆ, ਸਰਸਾ ਭੇਜਿਆ ਗਿਆ, ਉਸਦੇ ਜਿਹੜਾ ਮੁੱਖ ਡੇਰਾ ਉੱਥੇ ਭੇਜਿਆ ਗਿਆ ਤੇ ਉੱਥੇ ਜਾਂਦੇ ਹੀ ਵੀਡੀਓ ਜਾਰੀ ਕਰਤੀ। ਵੀਡੀਓ ਜਾਰੀ ਕਰਕੇ ਡੇਰਾ ਸਿਰਸਾ ਮੁਖੀ ਆਖਦਾ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਤੁਹਾਡੀ ਸੇਵਾ ਚ ਆਏ ਹਾਂ, ਇਸ ਵਾਰ ਸਰਸਾ ਸ਼ਾਹ ਸਤਨਾਮ ਜੀ ਦੇ ਧਾਮ ਤੇ ਹਾਂ, ਪਰ ਤੁਹਾਨੂੰ ਬੇਨਤੀ ਹੈ ਕਿ ਸਰਸੇ ਨਾ ਆਇਓ, ਆਪਣੇ ਆਪਣੇ ਘਰ ਆਪਣੇ ਆਪਣੇ ਥਾਂ ਤੇ ਰਹੋ, ਸੇਵਾਦਾਰ ਜੋ ਤੁਹਾਨੂੰ ਦੱਸਣਗੇ ਉਹਦੇ ਤੇ ਅਮਲ ਕਰੋ। ਭਗਵਾਨ ਸਭ ਨੂੰ ਖੁਸ਼ੀਆਂ ਦੇਵੇ, ਸਭ ਨੂੰ ਆਸ਼ੀਰਵਾਦ। ਲਓ ਜੀ, ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਆਪਣੀਆਂ ਹੀ ਸਾਧਵੀਆਂ ਨਾਲ ਬਲਾਤਕਾਰ ਦੇ ਮਾਮਲੇ ਦੇ ਵਿੱਚ ਦੋਸ਼ੀ ਸਾਬਤ ਹੁੰਦਾ ਅਦਾਲਤ ਦੇ ਵਿੱਚ, ਛਤਰਪਤੀ ਕਤਲ ਮਾਮਲੇ ਦੇ ਵਿੱਚ ਦੋਸ਼ੀ ਸਾਬਤ ਹੁੰਦਾ। ਇੱਕ ਰਣਜੀਤ ਸਿੰਘ ਕਤਲ ਮਾਮਲੇ 'ਚ ਉਮਰ ਕੈਦ ਦੀ ਸਜ਼ਾ ਹੋਈ ਸੀ, ਫਿਰ ਅਠਾਈ ਮਈ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਮਾਮਲੇ 'ਚ ਬਰੀ ਹੋ ਗਿਆ। ਸੀਬੀਆਈ ਨੇ ਸੁਪਰੀਮ ਕੋਰਟ 'ਚ ਪਟੀਸ਼ਨ ਦਾਖਲ ਕਰਤੀ ਹੈ, ਜਿਸ 'ਚ ਰਾਮ ਰਹੀਮ ਨੂੰ ਫਿਰ ਨੋਟਿਸ ਜਾਰੀ ਹੋ ਗਿਆ। ਪਰ ਦੋ ਮਾਮਲੇ ਤਾਂ ਹੈਗੇ ਨੇ ਆਪਣੇ ਆਪ 'ਚ, ਮਤਲਬ ਪੱਚੀ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਦੋ ਸਾਧਵੀਆਂ ਨਾਲ ਬਲਾਤਕਾਰ ਦੇ ਕੇਸ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਤੇ ਇਸੇ ਸਾਲ ਸਤਾਈ ਅਗਸਤ ਨੂੰ ਉਹਨੂੰ ਮਤਲਬ ਫਿਰ ਦੋ ਹਜ਼ਾਰ ਸਤਾਰਾਂ 'ਚ ਗ੍ਰਿਫਤਾਰ ਕਰ ਲਿਆ ਗਿਆ। ਫਿਰ ਅਠਾਈ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਵੀਹ ਸਾਲ ਦੇ ਲਈ ਅੰਦਰ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਰੋਹਤਕ ਦੀ ਸੁਨਹਿਰੀ ਜੇਲ੍ਹ 'ਚ ਬੰਦ ਹੈ। ਗਿਆਰਾਂ ਜਨਵਰੀ ਦੋ ਹਜ਼ਾਰ ਉੱਨੀ ਨੂੰ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਮਾਮਲੇ ਦੇ ਵਿੱਚ ਵੀ ਦੋਸ਼ੀ ਠਹਿਰਾਇਆ ਗਿਆ। ਸਤਾਰਾਂ ਜਨਵਰੀ ਦੋ ਹਜ਼ਾਰ ਉੱਨੀ ਨੂੰ ਉਹ 'ਚ ਵੀ ਉਮਰ ਕੈਦ ਦੀ ਸਜ਼ਾ ਹੋ ਗਈ। ਠੀਕ ਆ, ਰਣਜੀਤ ਸਿੰਘ ਕਤਲਕਾਂਡ ਵਾਲਾ ਮਾਮਲਾ। ਸੋ ਇਹ ਸਵਾਲ ਆਪਣੇ ਆਪ ਦੇ ਵਿੱਚ ਵੱਡਾ ਹੈ ਕਿ ਕਿੰਨਾ ਇਸ ਕਰਮ ਦਾ ਸਿਆਸੀਕਰਨ ਕੀਤਾ ਜਾ ਰਿਹਾ ਹੈ। ਇੱਕ ਵਿਅਕਤੀ ਬਲਾਤਕਾਰ ਦੇ ਮਾਮਲੇ 'ਚ, ਕਤਲ ਦੇ ਮਾਮਲੇ 'ਚ ਅਦਾਲਤ ਵੱਲੋਂ ਦੋਸ਼ੀ ਠਹਿਰਾਇਆ ਗਿਆ ਤੇ ਉਸ ਨੂੰ ਇਹ ਵੱਖਰਾ ਹੀ ਕਾਨੂੰਨ ਉਹਦੇ ਲਈ ਨਜ਼ਰ ਆਉਂਦਾ ਕਿ ਉਸ ਨੂੰ ਬਾਰ-ਬਾਰ ਪੈਰੋਲ ਮਿਲਦੀ ਹੈ। ਇਹ ਉਹਦੀ ਪਹੁੰਚ ਦਾ, ਅਪਰੋਚ ਦਾ, ਉਹਦੇ ਚੇਲਿਆਂ ਦੀਆਂ ਵੋਟਾਂ ਦਾ ਇਹ ਰੁਤਬਾ, ਜਾਂ ਆਮ ਤੌਰ ਦੇ ਉੱਤੇ ਇੰਜ ਕਿੰਨੇ ਕੁ ਕੈਦੀਆਂ ਨੂੰ ਹੁਣ ਤੱਕ ਪੈਰੋਲ ਮਿਲੀ ਹੈ, ਆਪਣੇ ਆਪ ਸਵਾਲ।
ਪਹਿਲਾਂ ਤਾਂ ਚੋਣ ਕਨੈਕਸ਼ਨ ਦੇਖੋ। ਪਹਿਲੀ ਦੋ ਵਾਰ ਇੱਕ ਇੱਕ ਦਿਨ ਦੀ ਪੈਰੋਲ ਮਿਲਦੀ ਹੈ। ਇਹ ਟੈਸਟਿੰਗ ਸੀ ਕਿ ਜੇ ਕੋਈ ਹੋ ਹੱਲਾ ਮੱਚਦਾ, ਕੁਝ ਹੁੰਦਾ ਹੈ, ਕੋਈ ਕਾਨੂੰਨੀ ਪੇਚ ਫਸਦਾ ਫਿਰ ਠੀਕ ਹੈ, ਨਹੀਂ ਫਿਰ ਉਹ ਤੋਂ ਬਾਅਦ ਰਾਹ ਖੁੱਲ੍ਹ ਜਾਂਦਾ। ਫਰਵਰੀ ਵੀਹ ਸੌ, ਮਤਲਬ ਕਿ ਜੇਕਰ ਮੈਂ ਸਭ ਤੋਂ ਪਹਿਲੀ ਵਾਰ ਦੀ ਪੈਰੋਲ ਦੀ ਗੱਲ ਕਰਾਂ ਤਾਂ ਚੌਵੀ ਅਕਤੂਬਰ ਵੀਹ ਸੌ ਵੀਹ ਨੂੰ, ਚੌਵੀ ਅਕਤੂਬਰ ਵੀਹ ਸੌ ਵੀਹ ਨੂੰ ਇੱਕ ਦਿਨ ਦੀ ਪੈਰੋਲ ਮਿਲਦੀ ਹੈ। ਫਿਰ ਦੂਜੀ ਵਾਰ ਇੱਕੀ ਮਈ ਵੀਹ ਸੌ ਇੱਕੀ ਨੂੰ ਫਿਰ ਇੱਕ ਦਿਨ ਦੀ ਪੈਰੋਲ ਮਿਲਦੀ ਹੈ। ਉਸ ਤੋਂ ਬਾਅਦ ਤੀਜੀ ਵਾਰ ਸੱਤ ਫਰਵਰੀ ਵੀਹ ਸੌ ਬਾਈ ਨੂੰ ਇੱਕੀ ਦਿਨਾਂ ਦੀ ਪੈਰੋਲ ਮਿਲਦੀ ਹੈ। ਚੌਥੀ ਵਾਰ ਜੂਨ ਵੀਹ ਸੌ ਬਾਈ ਦੇ ਵਿੱਚ ਹੀ ਇੱਕ ਮਹੀਨੇ ਦੀ ਫਿਰ ਪੈਰੋਲ ਮਿਲਦੀ ਹੈ। ਪੰਜਵੀਂ ਵਾਰ ਅਕਤੂਬਰ ਵੀਹ ਸੌ ਬਾਈ ਦੇ ਵਿੱਚ ਹੀ ਚਾਲੀ ਦਿਨਾਂ ਦੀ ਪੈਰੋਲ ਮਿਲਦੀ ਹੈ। ਆ ਵੀਹ ਸੌ ਬਾਈ ਉਹ ਚੱਲਿਆ ਆਉਂਦਾ, ਫਰਵਰੀ ਚ ਵੀ ਮਿਲ ਗਈ, ਜੂਨ ਚ ਵੀ ਮਿਲ ਗਈ, ਅਕਤੂਬਰ ਚ ਵੀ ਮਿਲ ਗਈ। ਵੀਹ ਸੌ ਤੇਈ ਚੜਿਆ, ਇੱਕੀ ਜਨਵਰੀ ਵੀਹ ਸੌ ਤੇਈ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲ ਗਈ। ਵੀਹ ਜੁਲਾਈ ਵੀਹ ਸੌ ਤੇਈ ਨੂੰ ਤੀਹ ਦਿਨਾਂ ਦੀ ਪੈਰੋਲ ਮਿਲ ਗਈ। ਨਵੰਬਰ ਵੀਹ ਸੌ ਤੇਈ ਦੇ ਵਿੱਚ ਫਿਰ ਉਨੱਤੀ ਦਿਨਾਂ ਦੀ ਪੈਰੋਲ ਮਿਲ ਗਈ। ਜਿੱਦਾਂ ਹੀ ਚੌਵੀ ਚੜਿਆ, ਉੱਨੀ ਜਨਵਰੀ ਵੀਹ ਸੌ ਚੌਵੀ ਨੂੰ ਫਿਰ ਸੱਠ ਦਿਨਾਂ ਦੀ ਪੈਰੋਲ ਮਿਲ ਗਈ। ਬਾਰਾਂ ਅਗਸਤ ਨੂੰ ਫਿਰ ਇੱਕੀ ਦਿਨਾਂ ਦੀ ਪੈਰੋਲ ਮਿਲ ਗਈ। ਇੱਕ ਅਕਤੂਬਰ ਨੂੰ ਫਿਰ ਇੱਕੀ ਦਿਨਾਂ ਦੀ ਪੈਰੋਲ ਮਿਲ ਗਈ। ਚੌਵੀ ਦੇ ਵਿੱਚ ਵੀ ਉਵੇਂ ਹੀ ਹੈ। ਤੇ ਜਿੱਦਾਂ ਹੀ ਪੱਚੀ ਚੜਿਆ, ਅਠਾਈ ਜਨਵਰੀ ਨੂੰ ਫਿਰ ਤੀਹ ਦਿਨਾਂ ਦੀ ਪੈਰੋਲ ਮਿਲ ਗਈ। ਹੁਣ ਮੈਂ ਦੇਖ ਰਿਹਾ ਕਿ ਇੱਕ ਔਰ ਇੱਕ, ਫਿਰ ਇੱਕੀ, ਫਿਰ ਤੀਹ, ਫਿਰ ਚਾਲੀ, ਫਿਰ ਚਾਲੀ, ਫਿਰ ਤੀਹ, ਫਿਰ ਉਨੱਤੀ, ਫਿਰ ਸੱਠ, ਫਿਰ ਇੱਕੀ, ਫਿਰ ਇੱਕੀ, ਫਿਰ ਤੀਹ, ਤਿੰਨ ਸੌ ਚੌਵੀ ਦਿਨਾਂ ਦੀ ਪੈਰੋਲ ਮਿਲ ਲਈ ਜਨਾਬ। ਇੱਕ ਸਾਲ ਲਗਭਗ ਛੁੱਟੀ ਮਿਲੀ। ਔਰ ਜੇਕਰ ਮੈਂ ਇੱਕ ਇੱਕ ਦਿਨ ਵਾਲੀ ਪੈਰੋਲ ਚੋਂ ਕੱਢ ਦੇਵਾਂ ਕਿ ਵੀਹ ਸੌ ਵੀਹ ਤੇ ਵੀਹ ਸੌ ਇੱਕੀ, ਤਾਂ ਵੀਹ ਸੌ ਬਾਈ ਤੋਂ ਲੈ ਕੇ ਆ ਵੀਹ ਸੌ ਚੌਵੀ ਮੁੱਕਣ ਤੱਕ, ਪੱਚੀ ਸ਼ੁਰੂ ਹੋਇਆ ਜੇ, ਜਨਵਰੀ ਮਹੀਨਾ ਜਿਹ 'ਚ ਆਪਾਂ ਗੱਲ ਕਰ ਰਹੇ ਹਾਂ। ਸੋ ਵੀਹ ਸੌ ਬਾਈ ਦੇ ਫਰਵਰੀ ਤੋਂ ਸ਼ੁਰੂ ਹੋ ਕੇ ਜਨਵਰੀ ਵੀਹ ਸੌ ਪੱਚੀ ਦੇ ਹਵਾਲੇ ਨਾਲ ਬਾਈ, ਤੇਈ, ਚੌਵੀ, ਤਿੰਨ ਸਾਲਾਂ ਦੇ ਵਿੱਚ ਪੂਰੇ ਇੱਕ ਸਾਲ ਦੀ ਪੈਰੋਲ। ਤਿੰਨ ਸੌ ਚੌਵੀ ਦਿਨ ਦੀ ਕੁੱਲ ਪੈਰੋਲ ਹੈ, ਉਹ ਚੋਂ ਦੋ ਦਿਨ ਕੱਢ ਦੋ ਤਾਂ ਤਿੰਨ ਸੌ ਬਾਈ ਦਿਨ ਬਣਦੇ, ਤਿੰਨ ਸੌ ਪੈਂਹਠ ਦਿਨਾਂ ਦਾ ਸਾਲ ਹੈ। ਤਾਂ ਇੱਥੋਂ ਵੀ ਅੰਦਾਜ਼ਾ ਲੱਗਦਾ ਕਿ ਕੀ ਸਥਿਤੀ ਹੈ। ਹੁਣ ਇਹਦਾ ਚੁਣਾਵੀ ਕਨੈਕਸ਼ਨ ਦੇਖੋ ਇਸ ਪੈਰੋਲ ਦਾ, ਕਮਾਲ ਹੈ। ਫਰਵਰੀ ਵੀਹ ਸੌ ਬਾਈ ਦੇ ਵਿੱਚ ਇੱਕੀ ਦਿਨਾਂ ਦੀ ਪੈਰੋਲ ਮਿਲੀ, ਪੰਜਾਬ ਵਿਧਾਨ ਸਭਾ ਚੋਣਾਂ ਸੀ ਜਨਾਬ, ਪੰਜਾਬ ਦੀਆਂ ਚੋਣਾਂ ਤੇ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੂੰ ਇੱਕੀ ਦਿਨਾਂ ਦੀ ਪੈਰੋਲ। ਜੂਨ ਵੀਹ ਸੌ ਬਾਈ ਤੀਹ ਦਿਨਾਂ ਦੀ ਪੈਰੋਲ ਮਿਲੀ, ਹਰਿਆਣਾ ਨਗਰ ਨਿਗਮ ਦੀਆਂ ਚੋਣਾਂ ਸੀ ਜਨਾਬ। ਚਲੋ ਇਹ ਤੋਂ ਬਾਅਦ ਅਕਤੂਬਰ ਵੀਹ ਸੌ ਬਾਈ ਚਾਲੀ ਦਿਨਾਂ ਦੀ ਪੈਰੋਲ, ਆਦਮਪੁਰ ਸੀਟ ਤੇ ਉਪ ਚੋਣ ਸੀਗੀ, ਹੈਨਾ। ਉਹ ਤੋਂ ਬਾਅਦ ਜੁਲਾਈ ਵੀਹ ਸੌ ਤੇਈ ਇੱਧਰ ਜੀ ਤੀਹ ਦਿਨਾਂ ਦੀ ਪੈਰੋਲ ਸੀ, ਹੈਨਾ, ਤੇ ਹਰਿਆਣਾ 'ਚ ਪੰਚਾਇਤੀ ਚੋਣਾਂ ਸੀ। ਜੁਲਾਈ ਵੀਹ ਸੌ ਤੇਈ ਦੇ ਵਿੱਚ ਤੀਹ ਦਿਨਾਂ ਦੀ ਪੈਰੋਲ ਮਿਲੀ ਤੇ ਹਰਿਆਣਾ 'ਚ ਪੰਚਾਇਤੀ ਚੋਣਾਂ ਸੀ। ਉਹ ਤੋਂ ਬਾਅਦ ਨਵੰਬਰ ਵੀਹ ਸੌ ਤੇਈ ਉਨੱਤੀ ਦਿਨਾਂ ਦੀ ਫਰਲੋ ਮਿਲੀ, ਫਿਰ ਰਾਜਸਥਾਨ ਵਿਧਾਨ ਸਭਾ ਚੋਣਾਂ ਸੀ।
ਹੈ ਨਾ। ਅਕਤੂਬਰ ਵੀਹ ਸੌ ਚੌਵੀ ਇੱਕੀ ਦਿਨਾਂ ਦੀ ਪੈਰੋਲ ਮਿਲੀ, ਹਰਿਆਣਾ ਵਿਧਾਨ ਸਭਾ ਚੋਣਾਂ ਸੀ, ਪੰਜਾਬ ਦੀਆਂ ਪੰਚਾਇਤੀ ਚੋਣਾਂ ਸੀ। ਤੇ ਜਨਵਰੀ ਵੀਹ ਸੌ ਪੱਚੀ ਜੀ ਆ ਹੁਣ ਤੀਹ ਦਿਨਾਂ ਦੀ ਪੈਰੋਲ ਮਿਲੀ ਹੈ ਬਾਰ੍ਹਵੀਂ ਵਾਰ, ਤੇ ਦਿੱਲੀ ਵਿਧਾਨ ਸਭਾ ਚੋਣਾਂ ਨੇ ਤੇ ਨਾਲ ਹੀ ਹਰਿਆਣੇ ਦੀਆਂ ਨਗਰ ਨਿਗਮ ਚੋਣਾਂ ਨੇ। ਸੋ ਇੱਥੋਂ ਸਭ ਨੂੰ ਖੇਲ ਸਮਝ ਆਉਂਦਾ ਕਿ ਭਾਈ ਬਾਰ-ਬਾਰ ਪੈਰੋਲ, ਲਗਭਗ ਇੱਕ ਸਾਲ ਦੀ ਪੈਰੋਲ। ਸੋ ਹੁਣ ਦਿੱਲੀ ਚੋਣਾਂ ਦੇ ਵਿੱਚ ਕਿੰਨਾ ਕੁ ਡੇਰਾ ਸਿਰਸਾ ਮੁਖੀ ਦਾ ਫਾਇਦਾ ਕਿਸੇ ਧਿਰ ਨੂੰ ਹੁੰਦਾ, ਇਹ ਸਮਾਂ ਦੱਸੂਗਾ, ਪਰ ਅਗਲੇ ਬਾਹਰ ਕੱਢ ਲਿਆ ਜਾਣਾ। ਚਲੋ ਪੰਜਾਬ ਦੀ ਗੱਲ ਕਰੀਏ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦੇ ਬੁੱਤ ਨਾਲ ਹੋਈ ਛੇੜਖਾਨੀ ਦਾ ਮਾਮਲਾ ਪੰਜਾਬ ਦੇ ਵਿੱਚ ਕਾਫੀ ਤਣਾਅਪੂਰਨ ਮਾਹੌਲ ਬਣਾ ਗਿਆ, ਫਿਕਰਮੰਦੀ ਵਾਲੀ ਸਥਿਤੀ ਹੈ। ਅੱਜ ਪੰਜਾਬ ਲਗਭਗ ਬੰਦ ਹੈ, ਖਾਸ ਕਰ ਅੰਮ੍ਰਿਤਸਰ ਤੋਂ ਜਲੰਧਰ ਲੁਧਿਆਣੇ ਵਾਲੀ ਬੈਲਟ ਤਾਂ ਨੈਸ਼ਨਲ ਹਾਈਵੇ ਤੇ ਵੀ, ਸ਼ਹਿਰ ਦੇ ਅੰਦਰ ਵੀ ਪੂਰਾ ਦਿਨ ਅੱਜ ਬੰਦ ਦੇਖਣ ਨੂੰ ਮਿਲਿਆ ਔਰ ਲਗਭਗ ਸਾਰੀਆਂ ਸੰਸਥਾਵਾਂ ਨੇ ਸਾਥ ਦਿੱਤਾ। ਬੇਸ਼ੱਕ ਗਿਣਤੀ ਮਿਣਤੀ ਪੱਖੋਂ ਵੱਡੀ ਗਿਣਤੀ ਦੇ ਵਿੱਚ ਵਾਲਮੀਕੀ ਭਾਈਚਾਰਾ, ਦਲਿਤ ਭਾਈਚਾਰਾ, ਐਸ ਸੀ ਬੀ ਸੀ ਭਾਈਚਾਰਾ, ਆਰਥਿਕ ਤੌਰ ਤੇ ਕਮਜ਼ੋਰ ਵਰਗ ਤੇ ਨਾਲ ਰਾਜਨੀਤਿਕ ਧਿਰਾਂ, ਸਮਾਜਿਕ ਧਿਰਾਂ, ਸਥਾਨਕ ਸੰਗਠਨ ਉਹ ਵੀ ਨਾਲ ਨਜ਼ਰ ਆਏ, ਉਹਨਾਂ ਦੇ ਆਗੂ ਵੀ ਨਜ਼ਰ ਆਏ। ਪਰ ਇਸ ਪਹਿਲੂ ਨੇ ਇੱਕ ਫਿਕਰ ਪੰਜਾਬ ਦੇ ਵਿੱਚ ਖੜਾ ਕੀਤਾ। ਜੇਕਰ ਮੈਂ ਅੱਜ ਇਸ ਹਵਾਲੇ ਨਾਲ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਖੇਤਰ ਵਿੱਚ ਜਿੱਦਾਂ ਹੀ ਇਹ ਘਟਨਾ ਸਾਹਮਣੇ ਆਉਂਦੀ ਹੈ ਛੱਬੀ ਜਨਵਰੀ ਵਾਲੇ ਦਿਨ, ਉਸ ਤੋਂ ਬਾਅਦ ਤੁਰੰਤ ਅਗਲੇ ਦਿਨ ਵੀ ਜਿਵੇਂ ਉੱਥੇ ਬੰਦ ਰਿਹਾ ਅੰਮ੍ਰਿਤਸਰ ਦੇ ਵਿੱਚ, ਅੱਜ ਪੂਰੇ ਪੰਜਾਬ ਦੇ ਵਿੱਚ ਕਾਲ ਦਿੱਤੀ ਤੇ ਉਹਦੇ ਆਧਾਰ ਤੇ ਬਕਾਇਦਾ ਤੌਰ ਤੇ ਜਲੰਧਰ ਦੇ ਵਿੱਚ ਤਾਂ ਲਗਭਗ ਸ਼ਹਿਰ ਦੀਆਂ ਦੁਕਾਨਾਂ ਸਾਰੀਆਂ, ਬਾਜ਼ਾਰ, ਮਾਰਕੀਟ ਆਪ ਮੁਹਾਰੇ ਲੋਕਾਂ ਨੇ ਬੰਦ ਰੱਖੇ, ਕਈ ਥਾਵਾਂ ਤੇ ਕਹਿਣਾ ਵੀ ਪਿਆ। ਫਿਰ ਵਾਲਮੀਕੀ ਤੇ ਰਵਿਦਾਸ ਭਾਈਚਾਰਾ ਸਮੁੱਚੇ ਤੌਰ ਤੇ ਸੰਗਠਨ ਤੌਰ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੀਡਰ ਵੀ, ਇਸ ਤੱਕ ਕਿ ਬੀਜੇਪੀ ਵਾਲੇ ਵੀ ਨਾਲ ਬੈਠੇ ਹੋਣ ਤਾਂ, ਹੈ ਨਾ। ਅੱਜ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਪੂਰਨ ਬੰਦ ਰੱਖਿਆ ਉਹਨਾਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਫੋਰਸ ਤਾਇਨਾਤ ਕੀਤੀ ਗਈ ਹੈ, ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ, ਦੋ ਹਜ਼ਾਰ ਤੋਂ ਵੱਧ ਮੁਲਾਜ਼ਮਾਂ ਦੀ ਗਿਣਤੀ ਹੈ। ਹਾਂ, ਇਹ ਜ਼ਰੂਰ ਪਹਿਲ ਰੱਖੀ ਗਈ ਕਿ ਬੱਸਾਂ ਚੱਲ ਚੱਲਦੀਆਂ ਰਹਿਣ, ਮੈਡੀਕਲ ਸੇਵਾਵਾਂ ਬਹਾਲ ਰਹਿਣ, ਜਿਨ੍ਹਾਂ ਜਿਨ੍ਹਾਂ ਵਿਦਿਆਰਥੀਆਂ ਦੇ ਬੱਚਿਆਂ ਦੇ ਕਿਤੇ ਵੀ ਪੇਪਰ ਹੈ ਜਾਂ ਕੋਈ ਐਮਰਜੈਂਸੀ ਹੈ ਉਸ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਜਾਣੋਂ ਨਾ ਰੋਕਿਆ ਜਾਵੇ। ਤਾਂ ਵੀ ਜਦੋਂ ਜਾਮ ਲੱਗਦਾ, ਬੰਦ ਦੀ ਖਬਰ ਆਉਂਦੀ ਹੈ ਤਾਂ ਆਉਣ ਜਾਣ ਵਾਲਿਆਂ ਨੂੰ ਦਿੱਕਤ ਆਉਂਦੀ ਹੈ, ਪਰ ਇਸ ਸਥਿਤੀ ਦੇ ਲਈ ਮਜਬੂਰ ਕਿਉਂ ਹੋਣਾ ਪੈਂਦਾ? ਜੇਕਰ ਬੰਦਾ ਫੜ ਲਿਆ ਤੇ ਤਦ ਵੀ ਇਹ ਤੱਥ ਸਾਹਮਣੇ ਨਹੀਂ ਆ ਪਾ ਰਹੇ। ਬੇਸ਼ੱਕ ਇਹ ਕਿਹਾ ਜਾਊਗਾ ਕਿ ਜੇ ਜਾਂਚ ਦਾ ਵਿਸ਼ਾ ਜੀ, ਕਿਉਂਕਿ ਇਹ ਬਣ ਚੁੱਕਿਆ ਇਹ ਹਵਾਲਾ ਕਿ ਭਾਈ ਬੰਦਾ ਤਾਂ ਫੜ ਹੋ ਜਾਂਦਾ ਘਟਨਾ ਨੂੰ ਅੰਜਾਮ ਦੇਣ ਵਾਲਾ, ਪਰ ਉਸ ਘਟਨਾ ਨੂੰ ਅੰਜਾਮ ਦੇਣ ਪਿੱਛੇ ਸ਼ਰਾਰਤ ਕਿਹਦੀ ਸੀ, ਸਾਜ਼ਿਸ਼ ਕਿਹਦੀ ਸੀ, ਉਹ ਸੱਚ ਨਹੀਂ ਸਾਹਮਣੇ ਆਉਂਦਾ। ਇਸੇ ਰੋਸੇ ਚੋਂ ਫਿਰ ਅੰਦੋਲਨ ਜਨਮਦੇ ਨੇ ਕਿ ਵੀ ਇੱਕ ਤਾਂ ਘਟਨਾ ਹੋ ਗਈ, ਦੂਜਾ ਤੁਸੀਂ ਸੱਚ ਵੀ ਨਹੀਂ ਸਾਹਮਣੇ ਲਿਆਉਂਦੇ। ਸੋ ਕੀ ਇਸ ਵਾਰ ਵੀ ਉਹੀ ਪੁਰਾਣੀ ਪਰਤ ਕਾਇਮ ਰਹੂਗੀ ਕਿ ਬੰਦਾ ਫੜ ਵੀ ਲਿਆ ਤਾਂ ਵੀ ਇਹ ਨਾ ਪਤਾ ਲੱਗ ਸਕੇ ਕਿ ਇਹਦੇ ਪਿੱਛੇ ਕੌਣ ਹੈ, ਕਿਹੜੀ ਧਿਰ ਹੈ? ਕੀ ਇਹ ਧਾਰਮਿਕ ਕੋਈ ਵੰਡ ਪਾਊ ਸਿਆਸਤ ਹੈ? ਕੀ ਇਹ ਜਾਤ ਪਾਤ ਦਾ ਪਾੜਾ ਪਾਉਣ ਦੀ ਸਿਆਸਤ ਹੈ? ਕੀ ਇਹ ਰਾਜਨੀਤਿਕ ਤੌਰ ਤੇ ਵੋਟ ਹਥਿਆਉਣ ਦੀ ਸਾਜ਼ਿਸ਼ ਹੈ? ਕਿਹੜੀ ਸਾਜ਼ਿਸ਼ ਹੈ ਇਸ ਘਟਨਾ ਦੇ ਪਿੱਛੇ? ਇਹ ਅਜੇ ਬਹੁਤ ਕੁਝ ਬਰੀਕ ਮਹੀਨ ਲੁਕਿਆ ਹੋਇਆ। ਚਲੋ, ਬਕਾਇਦਾ ਤੌਰ ਤੇ ਸਰਕਾਰੀ ਬੱਸਾਂ, ਸਰਕਾਰੀ ਦਫ਼ਤਰ, ਇਹਨਾਂ ਨੂੰ ਕਿਹਾ ਗਿਆ ਕਿ ਇਹ ਚੱਲਦੇ ਰੱਖੇ ਜਾਣ। ਕੋਸ਼ਿਸ਼ਾਂ ਰਹੀਆਂ। ਜਲੰਧਰ ਦੇ ਵਿੱਚ ਵੀ ਵੱਡਾ ਪ੍ਰਦਰਸ਼ਨ ਹੋਇਆ ਤੇ ਕਈ ਥਾਵਾਂ ਦੇ ਉੱਤੇ ਸਰਕਾਰੀ ਦਫ਼ਤਰ ਵੀ ਫਿਰ ਬੰਦ ਹੋਏ, ਪਰ ਕਈ ਥਾਵਾਂ ਦੇ ਉੱਤੇ ਦਫ਼ਤਰਾਂ ਨੂੰ ਛੱਡ ਦਿੱਤਾ ਗਿਆ, ਲੋਕਾਂ ਜਿੱਥੇ ਪਬਲਿਕ ਡੀਲਿੰਗ ਹੈ ਉਹਨੂੰ ਛੱਡਿਆ ਵੀ ਗਿਆ। ਸੋ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਲੁਧਿਆਣਾ 'ਚ, ਜਲੰਧਰ 'ਚ, ਮੋਗਾ 'ਚ, ਹੋਰ ਕਈ ਥਾਵਾਂ ਦੇ ਉੱਤੇ ਅੱਜ ਪੂਰਨ ਰੂਪ ਦੇ ਵਿੱਚ ਇੱਕ ਬੰਦ ਦੇਖਣ ਦਾ ਅਸਰ ਮਿਲਿਆ। ਪਰ ਸਵਾਲ ਇਹ ਹੈ ਕਿ ਅਜਿਹੀਆਂ ਘਟਨਾ ਵਾਪਰਦੀਆਂ ਕਿਉਂ ਨੇ ਜਨਾਬ? ਇਸ ਘਟਨਾ ਨੂੰ ਰੋਕ ਕਿਉਂ ਨਹੀਂ ਪਾਉਂਦੀਆਂ ਸਾਡੀਆਂ ਸਰਕਾਰਾਂ? ਤੇ ਸਾਰਾ ਕੁਝ ਪੁਲਿਸ ਹਵਾਲੇ ਆ ਜਿਹੜਾ, ਇਹ ਆਪਣੇ ਆਪ ਸਵਾਲ ਹੈ। ਸਰਕਾਰ ਤਾਂ ਦਿੱਲੀ ਬੈਠੀ ਹੈ, ਸਰਕਾਰ ਤਾਂ ਟਵੀਟ ਤੇ ਬਿਆਨ ਦੇ ਕੇ ਦੁੱਖ ਪ੍ਰਗਟਾ ਦਿੰਦੀ ਹੈ, ਤੇ ਇੱਥੇ ਜੇ ਕਿਸਾਨਾਂ ਨਾਲ ਬੈਠਣਾ ਤਾਂ ਵੀ ਮਤਲਬ ਕਿ ਸਰ ਪੁਲਿਸ ਆਊਗੀ ਜੀ, ਜੇ ਭਜਾਉਣੇ ਆ ਕਿਸੇ ਨੂੰ ਤਾਂ ਵੀ ਪੁਲਿਸ ਆਊਗੀ ਜੀ, ਜੇ ਕੋਈ ਪ੍ਰਦਰਸ਼ਨ ਕਰਾਉਣਾ ਤਾਂ ਵੀ ਪੁਲਿਸ ਆਊਗੀ ਜੀ, ਮਾਮਲਾ ਨਜਿੱਠੂਗੀ ਤਾਂ ਵੀ ਪੁਲਿਸ। ਇਸ ਨੂੰ ਲੈ ਕੇ ਕੁਝ ਤਰ੍ਹਾਂ ਫਿਕਰਮੰਦੀ ਚ ਨੇ ਕਿ ਪੰਜਾਬ 'ਚ ਕੀ ਪੁਲਿਸ ਰਾਜ ਹੋ ਗਿਆ। ਚਲੋ, ਪੰਥਕ ਮਸਲਾ ਵੀ ਪੰਜਾਬ ਦੇ ਵਿੱਚ ਕਾਫੀ ਗੰਭੀਰ ਹੁੰਦਾ ਜਾ ਰਿਹਾ। ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਬਾਅਦ ਚੋਂ, ਪਹਿਲਾਂ ਮੇਰੀ ਛੁੱਟੀ ਤੈਅ। ਅਠਾਈ ਤਰੀਕ ਨੂੰ ਅੱਜ ਜਿਹੜੀ ਬੈਠਕ ਹੋਣੀ ਸੀ ਪੰਜ ਸਿੰਘ ਸਾਹਿਬਾਨਾਂ ਦੀ, ਉਹ ਜਥੇਦਾਰ ਗਿਆਨੀ ਰਘੁਵੀਰ ਸਿੰਘ ਉਹਨਾਂ ਨੇ ਮੁਲਤਵੀ ਕਰਤੀ ਸੀ ਆਪਣੇ ਨਿੱਜੀ ਰੁਝੇਵਿਆਂ ਦੇ ਹਵਾਲੇ ਨਾਲ। ਉਹਦੇ ਉੱਪਰ ਵੀ ਸ਼ੰਕੇ ਸੋਭੇ ਖੜੇ ਹੋਣ ਲੱਗ ਪਏ ਸੀ ਕਿ ਨਿੱਜੀ ਰੁਝੇਵੇਂ ਕਾਰਨ ਜੇ ਅੱਗੇ ਪਾਈਏ ਤਾਂ ਤਰੀਕ ਵੀ ਐਲਾਨ ਦਿੰਦੇ, ਪਰ ਉਹਨਾਂ ਨੇ ਤਾਂ ਤਰੀਕ ਨਹੀਂ ਐਲਾਨੀ। ਉਹਨਾਂ ਨੇ ਇੰਨਾ ਜ਼ਰੂਰ ਕਿਹਾ ਕਿ ਮੈਂ ਦੋ ਤਰੀਕ ਵਾਲੇ ਫੈਸਲੇ ਤੇ ਕਾਇਮ ਹੈ, ਸੱਤ ਮੈਂਬਰੀ ਕਮੇਟੀ ਆਪਣਾ ਕੰਮ ਦੇਖੇ, ਵਰਕਿੰਗ ਕਮੇਟੀ ਨੂੰ ਕੰਮ ਸੌਂਪ ਦੇਵੇ। ਇੱਥੋਂ ਹੀ ਸਵਾਲ ਖੜਾ ਹੋ ਗਿਆ ਜਦੋਂ ਉਹਨਾਂ ਨੇ ਇਹ ਕਿਹਾ ਕਿ ਸੱਤ ਮੈਂਬਰੀ ਕਮੇਟੀ ਨੂੰ ਵਰਕਿੰਗ ਕਮੇਟੀ ਉਹਨਾਂ ਦਾ ਕੰਮ ਸੌਂਪ ਦੇਵੇ, ਇਹਦਾ ਮਤਲਬ ਵਰਕਿੰਗ ਕਮੇਟੀ ਹੁਣ ਸੱਤ ਮੈਂਬਰੀ ਕਮੇਟੀ ਤੋਂ ਉੱਪਰ ਹੋ ਗਈ। ਨਹੀਂ ਤਾਂ ਵਰਕਿੰਗ ਕਮੇਟੀ ਦੇ ਲੀਡਰ ਤਾਂ ਉਹ ਨੇ ਜਿਨ੍ਹਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਆਧਾਰ ਗਵਾ ਚੁੱਕੇ ਹੋ ਤੇ ਤੁਹਾਡਾ ਆਧਾਰ ਤਾਂ ਹੀ ਬਹਾਲ ਹੋਊਗਾ ਜਦੋਂ ਮੈਂਬਰਸ਼ਿਪ ਹੋ ਜਾਏਗੀ, ਉਸ ਮੈਂਬਰਸ਼ਿਪ ਚੋਂ ਜਿਹੜਾ ਲੀਡਰ ਚੁਣਿਆ ਜਾਏਗਾ ਉਹ ਮੈਂਬਰਸ਼ਿਪ ਕਰਨ ਦਾ ਅਧਿਕਾਰ ਅਗਵਾਈ ਸੱਤ ਮੈਂਬਰੀ ਕਮੇਟੀ ਨੇ ਕਰਨੀ ਸੀ। ਜਦੋਂ ਸੱਤ ਮੈਂਬਰੀ ਕਮੇਟੀ ਸੁਪਰੀਮ ਸੀ ਮੈਂਬਰਸ਼ਿਪ ਮੁਹਿੰਮ ਦੇ ਲਈ, ਉਹ ਤੋਂ ਬਾਅਦ ਨਵੀਂ ਮੈਂਬਰਸ਼ਿਪ ਦੇ ਹਵਾਲੇ ਜਿਹੜੀ ਮਰਜ਼ੀ ਲੀਡਰਸ਼ਿਪ ਆਉਂਦੀ ਉਹ ਫਿਰ ਬਹਾਲ ਹੋ ਜਾਂਦੀ। ਪਰ ਹੁਣ ਜਥੇਦਾਰ ਸਾਹਿਬ ਕਹਿ ਰਹੇ ਨੇ ਕਿ ਵਰਕਿੰਗ ਕਮੇਟੀ ਉਹਨਾਂ ਨੂੰ ਕੰਮ ਸੌਂਪ ਦੇਵੇ ਤੇ ਵਰਕਿੰਗ ਕਮੇਟੀ ਨੂੰ ਅਧਿਕਾਰ ਆ ਉਹ ਸੱਤ ਮੈਂਬਰੀ ਕਮੇਟੀ 'ਚ ਆਪਣੀ ਲੋੜ ਅਨੁਸਾਰ ਵਾਧਾ ਵੀ ਕਰ ਲਵੇ, ਵਾਧਾ ਵੀ ਕਰ ਲਵੇ ਤੇ ਕੰਮ ਸੌਂਪ ਦੇਵੇ। ਇਹਨੇ ਸੰਕੇਤ ਦੇ ਦਿੱਤਾ ਕਿ ਜਥੇਦਾਰ ਸਾਹਿਬ ਨੇ ਹਰੀ ਝੰਡੀ ਦੇ ਦਿੱਤੀ ਕਿ ਭਾਈ ਕਰੋ ਜੋ ਤੁਸੀਂ ਕਰਨਾ। ਕੀ ਇਹ ਅਰਥ ਕੱਢੇ ਜਾਣ? ਜਥੇਦਾਰ ਸਾਹਿਬ ਨੇ ਤਾਂ ਧਾਮੀ ਹੋਰਾਂ ਨੂੰ ਤੇ ਵਡਾਲਾ ਹੋਰਾਂ ਨੂੰ ਜਦੋਂ ਬੁਲਾਇਆ ਸੀ ਤਾਂ ਇਹ ਵੀ ਸੰਕੇਤ ਦਿੱਤੇ ਸੀ ਕਿ ਕੋਈ ਗੱਲ ਨਹੀਂ, ਆਪਾਂ ਬੁਲਾ ਲੈਂਦੇ ਸੱਤ ਮੈਂਬਰੀ ਕਮੇਟੀ ਦੀ ਬੈਠਕ। ਧਾਮੀ ਸਾਹਿਬ ਨੂੰ ਕਿਹਾ ਸੀ ਬੁਲਾ ਲਓ, ਧਾਮੀ ਸਾਹਿਬ ਨੇ ਵੀ ਕਿਹਾ ਸੀ ਕਿ ਅਸੀਂ ਆਪਣੇ ਐਸਜੀਪੀਸੀ ਦੇ ਮੈਂਬਰਾਂ ਦੀ ਬੈਠਕ 'ਚ ਗੱਲ ਕਰਾਂਗੇ। ਪਰ ਸਾਰਾ ਕੁਝ ਇਸ ਤਰ੍ਹਾਂ ਰਲਗੱਡ ਹੋਇਆ ਤੇ ਹੁਣ ਜਥੇਦਾਰ ਸਾਹਿਬ ਦਾ, ਗਿਆਨੀ ਰਘਬੀਰ ਸਿੰਘ ਦਾ ਇਹ ਕਹਿਣਾ ਕਿ ਭਾਈ ਵਰਕਿੰਗ ਕਮੇਟੀ ਉਹਨਾਂ ਨੂੰ ਕੰਮ ਵੀ ਸੌਂਪ ਦੇਵੇ ਤੇ ਵਰਕਿੰਗ ਕਮੇਟੀ ਆਪਣੀ ਲੋੜ ਅਨੁਸਾਰ ਚ ਵਾਧਾ ਵੀ ਕਰ ਲਵੇ ਸੱਤ ਮੈਂਬਰੀ, ਤਾਂ ਸੱਤ ਮੈਂਬਰੀ ਕਮੇਟੀ ਦਾ ਤਾਂ ਭੋਗ ਪੈ ਗਿਆ।
ਪਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਵੀ ਅਠਾਈ ਤਰੀਕ ਵਾਲੀ ਬੈਠਕ 'ਚ ਆਉਣਾ ਸੀ। ਮੰਨਿਆ ਜਾ ਰਿਹਾ ਸੀ ਕਿ ਤਿੰਨ ਮੈਂਬਰੀ ਕਮੇਟੀ ਜਿਹੜੀ ਜਾਂਚ ਬਿਠਾਈ ਆ ਉਹ ਮੁੱਢੋਂ ਰੱਦ ਕੀਤੀ ਜਾਏਗੀ, ਕਿਉਂਕਿ ਗਿਆਨੀ ਰਘਬੀਰ ਸਿੰਘ ਸਪਸ਼ਟ ਕਰ ਚੁੱਕੇ ਸੀ ਕਿ ਕੋਈ ਜਾਂਚ ਦੀ ਲੋੜ ਨਹੀਂ, ਉਹ ਆਪਣਾ ਪੱਖ ਰੱਖ ਚੁੱਕੇ ਨੇ, ਹੁਣ ਕਿਹੜੀ ਜਾਂਚ, ਪੰਜ ਪਿਆਰਿਆਂ ਮੂਹਰੇ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ, ਤੇ ਜੇਕਰ ਕੋਈ ਲੋੜ ਵੀ ਹੋਗੀ ਜਾਂਚ ਦੀ ਤਾਂ ਅਸੀਂ ਦੇਖਾਂਗੇ। ਤੇ ਪਰ ਉਸ ਦਿਨ ਉਹਨਾਂ ਨੇ ਇਹ ਨਹੀਂ ਕਿਹਾ ਕਿ ਜਥੇਦਾਰ ਸਾਹਿਬ ਦਾ ਰੁਤਬਾ ਬਹਾਲ ਹੈ। ਸੋ ਮੰਨਿਆ ਜਾ ਰਿਹਾ ਸੀ ਕਿ ਅਠਾਈ ਤਰੀਕ ਵਾਲੀ ਬੈਠਕ ਦੇ ਵਿੱਚ ਤਿੰਨ ਮੈਂਬਰੀ ਕਮੇਟੀ ਦੀ ਜਾਂਚ ਵਾਲੀ ਫਾਈਲ ਨੂੰ ਮੁੱਢੋਂ ਰੱਦ ਕਰ ਦਿੱਤਾ ਜਾਏਗਾ, ਉਸ ਕਮੇਟੀ ਨੂੰ ਰੱਦ ਕਰ ਦਿੱਤਾ ਜਾਏਗਾ ਔਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀਆਂ ਸੇਵਾਵਾਂ ਬਹਾਲ ਕਰ ਦਿੱਤੀਆਂ ਜਾਣਗੀਆਂ। ਪਰ ਹੁਣ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਅਠਾਈ ਤਰੀਕ ਵਾਲੀ ਬੈਠਕ ਤਾਂ ਅੱਗੇ ਪਈ ਆ ਕਿ ਪਹਿਲਾਂ ਮੇਰੀ ਛੁੱਟੀ ਹੋਊਗੀ ਫਿਰ ਸਿੰਘ ਸਾਹਿਬਾਨ ਦੀ ਬੈਠਕ ਹੋਊਗੀ। ਹੁਣ ਇਹਦੇ ਕੀ ਅਰਥ ਲਾਉਂਗੇ ਜੀ? ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿੰਦੇ ਕਿ ਮੇਰੇ ਖਿਲਾਫ ਤਿੰਨ ਮੈਂਬਰੀ ਕਮੇਟੀ ਜਿਹੜੀ ਸਬੂਤ ਇਕੱਠੇ ਕਰ ਰਹੀ ਆ ਉਹ ਬਾਹਾਂ ਮਰੋੜ ਕੇ ਇਕੱਠੇ ਕਰ ਰਹੀ ਹੈ। ਉਹਨਾਂ ਨੇ ਬਕਾਇਦਾ ਕਿਹਾ ਕਿ ਅਕਾਲ ਤਖਤ ਸਾਹਿਬ ਵੱਲੋਂ ਕੱਢੇ ਗਏ ਇੱਕ ਆਗੂ ਦੀ ਸਰਪ੍ਰਸਤੀ ਹੇਠ ਮੇਰੇ ਖਿਲਾਫ ਗੱਡੀਆਂ 'ਚ ਬਿਠਾ ਬਿਠਾ ਕੇ ਲੋਕਾਂ ਤੋਂ ਜਬਰੀ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਕਹਿੰਦੇ ਉਹਨਾਂ ਨੂੰ ਜਬਰੀ ਕਿਹਾ ਜਾ ਰਿਹਾ ਕਿ ਇਹਨੇ ਤਾਂ ਜੀ ਮਰਿਆਦਾ ਭੰਗ ਕੀਤੀ ਹੈ ਜੀ, ਇਹਨੇ ਤਾਂ ਗਲਤ ਕੀਤਾ ਜੀ, ਇਹਦੇ ਖਿਲਾਫ ਲਿਖ ਕੇ ਦਿਓ ਜੀ। ਕਹਿੰਦੇ ਚਲੋ ਉਹ ਤਾਂ ਲਿਖ ਕੇ ਨਹੀਂ ਦੇ ਰਹੇ, ਪਰ ਕੀ ਕੌਣ ਨਹੀਂ ਦੇ ਰਹੇ, ਕਿਹਨਾਂ ਨੇ ਦੇਤਾ, ਇਹ ਤਾਂ ਜਦੋਂ ਰਿਪੋਰਟ ਸਾਹਮਣੇ ਆਊਗੀ ਤਦੇ ਪਤਾ ਲੱਗੂਗਾ। ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਖਦਸ਼ਾ ਪ੍ਰਗਟਾਤਾ ਕਿ ਬਈ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੋਊਗੀ, ਉਸ ਬੈਠਕ 'ਚ ਤੱਤ ਪੜੱਤ 'ਚ ਇਹ ਰਿਪੋਰਟ ਸੌਂਪ ਦਿੱਤੀ ਜਾਊਗੀ, ਉਸ ਨੂੰ ਪ੍ਰਵਾਨ ਕੀਤਾ ਜਾਊਗਾ ਤੇ ਪ੍ਰਵਾਨ ਰਿਪੋਰਟ ਦੇ ਆਧਾਰ ਤੇ ਮੇਰੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਜਾਣਗੀਆਂ। ਉਹ ਤੋਂ ਬਾਅਦ ਸਿੰਘ ਸਾਹਿਬਾਨ ਦੀ ਬੈਠਕ ਹੋ ਜਾਊਗੀ ਤੇ ਫਿਰ ਨਵਾਂ ਸਿੰਘ ਸਾਹਿਬ ਬਹਾਲ ਹੋ ਜਾਣਗੇ, ਗੱਲ ਖਤਮ। ਪਰ ਇੱਧਰ ਪਤਾ ਲੱਗ ਰਿਹਾ ਕਿ ਧਾਮੀ ਸਾਹਿਬ ਸੱਤ ਮੈਂਬਰੀ ਕਮੇਟੀ ਦੇ ਹਵਾਲੇ ਨਾਲ ਵੀ ਅੱਗੇ ਵਧਣਾ ਚਾਹੁੰਦੇ ਸੀ। ਧਾਮੀ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਨੂੰ ਵੀ ਠੰਡੇ ਬਸਤੇ ਪਾਉਣਾ ਚਾਹੁੰਦੇ ਸੀ। ਉਹ ਨਹੀਂ ਚਾਹੁੰਦੇ ਸੀ ਕਿ ਅਜਿਹੀ ਕਾਰਵਾਈ ਹੋਵੇ ਤਾਂ ਕਿ ਸ਼ੰਕੇ ਸ਼ੋਭੇ ਜਾਣ ਕਿ ਭਾਈ ਫੈਸਲਾ ਲਿਆ ਸੀ ਤਾਂ ਕੱਢਿਆ। ਤੇ ਹੁਣ ਧਾਮੀ ਸਾਹਿਬ ਕਿਸ ਦੀ ਮੰਨਣਗੇ, ਕਿਸ ਦੀ ਨਹੀਂ ਮੰਨਣਗੇ? ਸੋ ਮਾਮਲਾ ਖਾਸਾ ਪਚੀਦਾ ਹੋ ਗਿਆ ਤੇ ਆਉਣ ਵਾਲਾ ਸਮਾਂ ਤੈਅ ਕਰੇਗਾ ਕਿ ਸਿੰਘ ਸਾਹਿਬ ਦੀ ਬੈਠਕ ਪਹਿਲਾਂ ਹੁੰਦੀ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਪਹਿਲਾਂ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਦਾ ਫੈਸਲਾ ਪਹਿਲਾਂ ਹੁੰਦਾ। ਸੋ ਜੇਕਰ ਇਹ ਫੈਸਲਾ ਇੰਜ ਹੋਇਆ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ, ਫਿਰ ਸਾਰਾ ਕੁਝ ਸੱਚ ਸਾਹਮਣੇ ਆ ਜਾਏਗਾ ਕਿ ਹੋ ਕੀ ਰਿਹਾ ਭਾਈ। ਚਲੋ ਪਹਿਲੂ ਤਾਂ ਇੱਕ ਹੋਰ ਬੜਾ ਫਿਕਰਮੰਦੀ ਵਾਲਾ ਜੀ, ਪੰਜਾਬ ਤੇ ਹਰਿਆਣਾ ਦੇ ਵਿੱਚ ਮੌਸਮ ਦੀ ਤਬਦੀਲੀ ਨਵੀਂ ਚਿੰਤਾ ਖੜੀ ਕਰ ਰਹੀ ਹੈ। ਦਿਨ ਦਾ ਤੇ ਰਾਤ ਦੇ ਤਾਪਮਾਨ 'ਚ ਦਸ ਤੋਂ ਤੇਰਾਂ ਫੀਸਦੀ ਤੱਕ ਦਾ ਫਰਕ ਦੱਸਿਆ ਜਾ ਰਿਹਾ ਤੇ ਦਿਨ ਤੇ ਰਾਤ ਦੇ ਤਾਪਮਾਨ ਦੇ ਵਿੱਚ ਜਿਹੜਾ ਤੇਰਾਂ ਡਿਗਰੀ ਬਾਰਾਂ ਡਿਗਰੀ ਦਾ ਤਾਪਮਾਨ ਦਾ ਫਰਕ ਆ ਰਿਹਾ, ਉਹਦੇ ਨਾਲ ਰਾਤ ਐਨ ਠੰਡੀਆਂ, ਦਿਨ ਐਨ ਗਰਮ।
ਤੇ ਅਚਾਨਕ ਵਧੀ ਗਰਮੀ ਤੇ ਮੀਂਹ ਦਾ ਨਾ ਪੈਣਾ ਤੇ ਕੁਝ ਅਗੇਤੀ ਲੱਗੀ ਕਣਕ ਕਹਿੰਦੇ ਜੀ ਸੁਨਹਿਰੀ ਰੰਗ ਦੀ ਹੋਣ ਜਾ ਰਹੀ। ਉਹ ਬੜਾ ਗੀਤ ਚੱਲਦਾ ਸੀ ਨਾ, ਯਾਦ ਰੱਖਦਾ ਵਿਸਾਖੀ ਉਹਨੇ ਵੇਖਿਆ ਹੁੰਦਾ ਜੇ ਕਿਵੇਂ ਕਣਕਾਂ ਦਾ ਰੰਗ ਹਰੇ ਤੋਂ ਸੁਨਹਿਰੀ ਹੋ ਗਿਆ। ਸੋ ਹੁਣ ਕਹਿੰਦੇ ਜੀ ਜਿਹੜੀ ਕਣਕ ਫਰਵਰੀ ਦੇ ਐਂਡ 'ਚ ਜਾਂ ਮਾਰਚ ਦੇ ਸ਼ੁਰੂ ਤੋਂ ਰੰਗ ਵਟਾਉਣਾ ਸ਼ੁਰੂ ਕਰਦੀ ਆ, ਹਰੇ ਤੋਂ ਸੁਨਹਿਰੀ ਹੋਣਾ ਸ਼ੁਰੂ ਕਰਦੀ ਆ, ਉਸ ਨੇ ਹੁਣੇ ਜਨਵਰੀ ਦੇ ਆਖਰੀ ਹਫ਼ਤਿਆਂ 'ਚ ਹਰਿਆਣਾ ਤੇ ਪੰਜਾਬ ਦੇ ਕਈ ਥਾਵਾਂ ਤੇ ਇਹ ਦੇਖਣ ਨੂੰ ਮਿਲ ਰਿਹਾ ਕਿ ਹਰੇ ਤੋਂ ਬੱਲੀ ਸੁਨਹਿਰੀ ਹੋਣ ਲੱਗ ਪਈ ਆ। ਨਾ ਤਾਂ ਉਹਦੇ ਵਿੱਚ ਦਾਣਾ ਪੂਰਾ ਬਣਿਆ ਤੇ ਨਾ ਅਜੇ ਉਹ ਸਮਾਂ ਆਇਆ, ਪਰ ਮੌਸਮ ਤਬਦੀਲੀ ਦੀ ਮਾਰ ਕਣਕ ਤੇ ਪੈਣੀ ਸ਼ੁਰੂ ਹੋ ਗਈ ਹੈ। ਔਰ ਖੇਤੀ ਮਾਹਿਰਾਂ ਦਾ ਕਹਿਣਾ ਹੈ ਕਿ ਜੇਕਰ ਹੁਣ ਮੀਂਹ ਨਾ ਪਿਆ, ਦਿਨ ਦੇ ਵਿੱਚ ਤਾਪਮਾਨ ਨਾ ਘਟਿਆ, ਤਾਂ ਇਹ ਕਣਕ ਦੇ ਝਾੜ ਦੇ ਉੱਤੇ ਸਿੱਧਾ ਅਸਰ ਪਾਏਗਾ ਔਰ ਪੱਚੀ ਫੀਸਦੀ ਤੱਕ ਕਣਕ ਦਾ ਝਾੜ ਘਟ ਸਕਦਾ ਹੈ। ਇਸ ਲਈ ਇਹ ਫਿਕਰ ਹੈ ਤੇ ਜੇਕਰ ਇਸੇ ਸਥਿਤੀ ਦੇ ਵਿੱਚ ਰਿਹਾ ਤਾਂ ਦਾਣਾ ਕਮਜ਼ੋਰ ਹੋਊਗਾ, ਮੋਜੂ ਹੋਊਗਾ, ਸੁੰਗੜਿਆ ਹੋਇਆ ਹੋਊਗਾ। ਸੋ ਇਸ ਲਈ ਕਹਿੰਦੇ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਦੀ ਫਿਕਰ ਵੱਧ ਗਈ ਆ ਤੇ ਮੰਨਿਆ ਇਹ ਜਾ ਰਿਹਾ ਕਿ ਮੌਸਮ ਵਿਭਾਗ ਦੇ ਅਨੁਸਾਰ ਕਿ ਹੋ ਸਕਦਾ ਕਿ ਆਖਰੀ ਦਿਨਾਂ ਦੇ ਵਿੱਚ ਆ ਉਨੱਤੀ ਤਰੀਕ, ਤੀਹ ਜਾਂ ਇਕੱਤੀ ਤਰੀਕ ਨੂੰ ਮੌਸਮ ਬਦਲ ਜਵੇ, ਮੀਂਹ ਆ ਜਵੇ। ਤੇ ਜੇਕਰ ਪੰਜਾਬ ਹਰਿਆਣਾ ਦੇ ਵਿੱਚ ਇਹਨਾਂ ਦਿਨਾਂ 'ਚ ਮੀਂਹ ਨਾ ਪਿਆ ਤਾਂ ਕਹਿੰਦੇ ਫਿਰ ਦਿਨ ਦਾ ਤਾਪਮਾਨ ਇਸ ਤਰ੍ਹਾਂ ਵੱਧਦਾ ਰਿਹਾ ਤਾਂ ਕਣਕ ਦਾ ਝਾੜ ਪੱਚੀ ਫੀਸਦ ਤੱਕ ਘਟ ਸਕਦਾ, ਕਿਉਂਕਿ ਹੁਣੇ ਉਹ ਜਨਵਰੀ ਦੇ ਆਖਰੀ ਦਿਨਾਂ 'ਚ ਹੀ ਹਰੇ ਤੋਂ ਸੁਨਹਿਰੀ ਰੰਗ 'ਚ ਵਟਣ ਲੱਗਾ। ਇਹਦਾ ਮਤਲਬ ਕਿਸਾਨਾਂ ਤੇ ਇੱਕ ਨਵੀਂ ਮਾਰ ਪੈਣ ਵਾਲੀ ਹੈ। ਇਹ ਪਹਿਲੂ ਬਹੁਤ ਗੰਭੀਰ ਹੈ, ਪਰ ਇੱਕ ਖਾਸ ਪਹਿਲੂ ਗੌਰ ਮੰਗਦਾ ਜਨਾਬ, ਮਾਨਸੇ ਜਾਈਏ ਕਿ ਨਾ ਜਾਈਏ? ਲਓ ਫਿਰ ਚਲੋ ਚਲੋ ਆਪਾਂ ਮਾਨਸੇ ਚੱਲਦੇ ਹਾਂ। ਬਿਲਕੁਲ ਜੀ, ਆਪਾਂ ਤਾਂ ਮਾਨਸੇ ਚੱਲਦੇ ਹਾਂ, ਪਰ ਮੰਤਰੀ ਸਾਹਿਬ ਕੋਈ ਮਾਨਸੇ ਜਾਣ ਨੂੰ ਤਿਆਰ ਨਹੀਂ। ਕਹਿੰਦੇ ਛੱਬੀ ਜਨਵਰੀ ਦੇ ਪ੍ਰੋਗਰਾਮ ਵਾਲੇ ਜਦੋਂ ਝੰਡਾ ਲਹਿਰਾਉਣਾ ਤੈਅ ਹੋ ਰਿਹਾ ਸੀ ਤਾਂ ਕੋਈ ਵੀ ਮੰਤਰੀ ਮਾਨਸਾ ਨਹੀਂ ਜਾਣਾ ਚਾਹੁੰਦਾ ਸੀ। ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਮੰਤਰੀਆਂ ਨੇ ਸੁਨੇਹਾ ਪਹੁੰਚਾਤਾ ਸੀ ਕਿ ਮਾਨ ਸਾਹਿਬ ਮੈਂ ਨਹੀਂ ਜਾਣਾ ਮਾਨਸਾ ਝੰਡਾ ਲਹਿਰਾਉਣ। ਕਹਿੰਦੇ ਅੱਗੋਂ ਸਵਾਲ ਆਇਆ ਕਿ ਕਿਉਂ ਨਹੀਂ ਜਾਣਾ? ਕਹਿੰਦੇ ਜੀ ਮਾਨਸਾ ਝੰਡਾ ਲਹਿਰਾਉਣ ਦਾ ਮਤਲਬ ਝੰਡੀ ਵਾਲੀ ਕਾਰ ਗਵਾਉਣਾ। ਕਹਿੰਦੇ ਹੈਂ, ਸਹੀ ਸੁਣਿਆ ਤੁਸੀਂ ਜਨਾਬ। ਪੰਜਾਬ ਦੇ ਵਿੱਚ ਦੋ ਤਿੰਨ ਗੱਲਾਂ ਰਾਜਨੀਤੀ ਵਿੱਚ ਬਹੁਤ ਫਿੱਟ ਬੈਠਦੀਆਂ। ਕਹਿੰਦੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਜਿਹੜਾ ਵੀ ਐਮਐਲਏ ਬਣ ਕੇ ਆਉਂਦਾ ਉਸ ਪਾਰਟੀ ਦੀ ਪੰਜਾਬ 'ਚ ਸਰਕਾਰ ਬਣਦੀ ਹੈ। ਜੇ ਕਾਂਗਰਸ ਦਾ ਐਮਐਲਏ ਜਿੱਤਿਆ ਤਾਂ ਕੈਪਟਨ ਦੀ ਸਰਕਾਰ ਬਣੀ, ਪਿਛਲੀ ਵਾਰ ਵੀ ਤੇ ਇਸ ਵਾਰ ਵੀ। ਜੇ ਲਗਾਤਾਰ ਦੋ ਵਾਰ ਬੀਜੇਪੀ ਅਕਾਲੀ ਬੀਜੇਪੀ ਦਾ ਉਮੀਦਵਾਰ ਜਿੱਤਿਆ ਤਾਂ ਦੋ ਵਾਰ ਅਕਾਲੀ ਭਾਜਪਾ ਦੀ ਸਰਕਾਰ ਬਣੀ। ਇਸ ਵਾਰ ਆਮ ਆਦਮੀ ਪਾਰਟੀ ਦਾ ਐਮਐਲਏ ਜਿੱਤਿਆ ਤਾਂ ਆਮ ਆਦਮੀ ਪਾਰਟੀ। ਕਹਿੰਦੇ ਅਨੰਦਪੁਰ ਸਾਹਿਬ ਹਲਕੇ ਤੋਂ ਜਿਹੜਾ ਐਮਐਲਏ ਬਣ ਜਾਵੇ ਉਹਦੀ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਮਿੱਥ ਬਣ ਚੁੱਕੀ ਸੀ ਕਿ ਬਈ ਜਿਹੜਾ ਵੀ ਸਿੱਖਿਆ ਮੰਤਰੀ ਬਣਦਾ ਉਹ ਅਗਲੀ ਵਾਰ ਹਾਰ ਜਾਂਦਾ, ਔਰ ਇਹ ਲਗਾਤਾਰ ਚੱਲਦਾ ਆਇਆ ਵਰਤਾਰਾ। ਲੰਮੇ ਸਮੇਂ ਤੱਕ ਇਹ ਵਰਤਾਰਾ ਅਸੀਂ ਆਪਣੀ ਨਜ਼ਰੀ ਦੇਖਿਆ, ਪਰ ਪ੍ਰਗਟ ਸਿੰਘ ਹੋਰਾਂ ਨੇ ਇਹ ਵਰਤਾਰਾ ਤੋੜਤਾ। ਉਹ ਸਿੱਖਿਆ ਮੰਤਰੀ ਰਹੇ ਵੀ ਤੇ ਦੁਬਾਰਾ ਜਿੱਤ ਵੀ ਗਏ।
ਪਰ ਹੁਣ ਇੱਕ ਨਵਾਂ ਵਰਤਾਰਾ ਨਵੀਂ ਸਰਕਾਰ ਦੇ ਵਿੱਚ ਚੱਲ ਰਿਹਾ, ਉਹ ਹੈ ਜੀ ਮਾਨਸਾ ਝੰਡਾ ਲਹਿਰਾਉਣਾ। ਚਾਰ ਬੰਦਿਆਂ ਦੀ ਝੰਡੀ ਵਾਲੀ ਕਾਰ ਖੁੱਸ ਚੁੱਕੀ ਹੈ, ਜਿਨ੍ਹਾਂ ਚੋਂ ਤਿੰਨ ਨੇ ਝੰਡਾ ਲਹਿਰਾਇਆ ਸੀ, ਇੱਕ ਨੂੰ ਝੰਡਾ ਲਹਿਰਾਉਣ ਦਾ ਮੌਕਾ ਵੀ ਨਹੀਂ ਮਿਲਿਆ। ਮਾਨਸੇ ਤੋਂ ਐਮਐਲਏ ਬਣੇ ਵਿਜੇ ਸਿੰਗਲਾ ਨੂੰ ਮੰਤਰੀ ਬਣਦਿਆਂ ਹੀ ਝੰਡੀ ਵਾਲੀ ਕਾਰ ਗਵਾਉਣੀ ਪਈ, ਤੇ ਜਿੱਦਾਂ ਹੀ ਝੰਡੀ ਵਾਲੀ ਕਾਰ ਗਈ ਤਾਂ ਮਤਲਬ ਉਹਨੂੰ ਪਹਿਲੀ ਵਾਰ ਵੀ ਝੰਡਾ ਲਹਿਰਾਉਣ ਦਾ ਮੌਕਾ ਨਹੀਂ ਮਿਲਿਆ। ਉਹ ਤੋਂ ਬਾਅਦ ਪਿਛਲੇ ਤਿੰਨ ਮੰਤਰੀਆਂ ਨੇ ਜਿਨ੍ਹਾਂ ਨੇ ਝੰਡਾ ਲਹਿਰਾਇਆ, ਵੀਹ ਸੌ ਮਤਲਬ ਕਿ ਜੇਕਰ ਮੈਂ ਗੱਲ ਕਰਾਂ ਵੀਹ ਸੌ ਚੌਵੀ ਦੇ ਵਿੱਚ ਹੈ ਨਾ, ਤੇ ਵੀਹ ਸੌ ਤੇਈ ਦੇ ਵਿੱਚ, ਵੀਹ ਸੌ ਤੇਈ ਦੇ ਵਿੱਚ ਪੰਦਰਾਂ ਅਗਸਤ ਨੂੰ ਝੰਡਾ ਲਹਿਰਾਇਆ, ਫਿਰ ਛੱਬੀ ਜਨਵਰੀ ਵੀਹ ਸੌ ਚੌਵੀ ਨੂੰ ਲਹਿਰਾਇਆ, ਫਿਰ ਪੰਦਰਾਂ ਅਗਸਤ ਵੀਹ ਸੌ ਚੌਵੀ ਨੂੰ ਲਹਿਰਾਇਆ, ਤੇ ਹੁਣ ਛੱਬੀ ਜਨਵਰੀ ਵੀਹ ਸੌ ਪੱਚੀ ਨੂੰ ਲਹਿਰਾਉਣ ਹੀ ਨਹੀਂ ਕੋਈ ਗਿਆ। ਪੰਦਰਾਂ ਅਗਸਤ ਵੀਹ ਸੌ ਤੇਈ ਨੂੰ ਮਾਨਸੇ ਦੇ ਵਿੱਚ ਅਨਮੋਲ ਗਗਨ ਮਾਨ ਹੋਰਾਂ ਨੇ ਝੰਡਾ ਲਹਿਰਾਇਆ ਸੀ, ਛੁੱਟੀ ਹੋ ਗਈ। ਉਸ ਤੋਂ ਬਾਅਦ ਛੱਬੀ ਜਨਵਰੀ ਵੀਹ ਸੌ ਚੌਵੀ ਨੂੰ ਬ੍ਰਹਮ ਸ਼ੰਕਰ ਜਿੰਪਾ ਹੋਰਾਂ ਨੇ ਮਾਨਸੇ ਝੰਡਾ ਲਹਿਰਾਇਆ ਸੀ, ਛੁੱਟੀ ਹੋ ਗਈ। ਛੱਬੀ ਪੰਦਰਾਂ ਅਗਸਤ ਵੀਹ ਸੌ ਚੌਵੀ ਨੂੰ ਇਹ ਚੇਤਨ ਸਿੰਘ ਜੋੜਾ ਮਾਜਰਾ ਨੇ ਝੰਡਾ ਲਹਿਰਾਇਆ ਸੀ, ਛੁੱਟੀ ਹੋ ਗਈ। ਸੋ ਅਨਮੋਲ ਗਗਨ ਮਾਨ, ਬ੍ਰਹਮ ਸ਼ੰਕਰ ਜਿੰਪਾ ਤੇ ਚੇਤਨ ਸਿੰਘ ਜੋੜਾ ਮਾਜਰਾ, ਇਹ ਤਿੰਨਾਂ ਨੇ ਵੀਹ ਸੌ ਚੌਵੀ ਦੇ ਵਿੱਚ ਤੇ ਵੀਹ ਸੌ ਤੇਈ ਦੇ ਹਵਾਲੇ ਨਾਲ ਝੰਡਾ ਲਹਿਰਾਇਆ, ਤੇ ਤਿੰਨਾਂ ਕੋਲੋਂ ਮੰਤਰੀ ਵਾਲੀ ਕਾਰ ਜਾਂਦੀ ਰਹੀ, ਮੰਤਰੀ ਵਾਲੀ ਕੁਰਸੀ ਜਾਂਦੀ ਰਹੀ, ਝੰਡੀ ਵਾਲੀ ਕਾਰ ਜਾਂਦੀ ਰਹੀ। ਕਹਿੰਦੇ ਜਿਹਨੇ ਮਾਨਸਾ ਝੰਡਾ ਲਹਿਰਾਇਆ ਉਹਦੀ ਝੰਡੀ ਵਾਲੀ ਕਾਰ ਗਈ, ਤੇ ਇੱਕ ਨੂੰ ਤਾਂ ਝੰਡੀ ਵਾਲੀ ਕਾਰ ਮਿਲੀ ਮਾਨਸੇ ਤੇ ਐਮਐਲਏ ਬਣਨ ਦੇ ਨਾਤੇ ਸੀ, ਉਹਨੂੰ ਝੰਡਾ ਲਹਿਰਾਉਣ ਦਾ ਵੀ ਮੌਕਾ ਨਹੀਂ ਮਿਲਿਆ। ਸੋ ਇਹ ਖਬਰ ਖੂਬ ਚਟਕਾਰੇ ਲੈ ਕੇ ਚੱਲ ਰਹੀ ਆ, ਤੇ ਚਰਨਜੀਤ ਭੁੱਲਰ ਹੋਰਾਂ ਨੇ ਇਸ ਸਰਕਾਰ ਦੇ ਅੰਦਰ ਚੱਲ ਰਹੀ ਕੁਸਰ ਮਿਸਰ ਨੂੰ ਖਬਰ ਦਾ ਨਾਂ ਦਿੱਤਾ। ਉਹ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਹਿੰਦੇ ਇਸ ਵਾਰ ਫਿਰ ਜਦੋਂ ਛੱਬੀ ਜਨਵਰੀ ਆਈ ਤਾਂ ਕੋਈ ਵੀ ਜਦੋਂ ਜਾਣ ਨੂੰ ਤਿਆਰ ਨਹੀਂ ਹੋਇਆ, ਫਿਰ ਕਹਿੰਦੇ ਡੀਸੀ ਸਾਹਿਬ ਨੇ ਝੰਡਾ ਲਹਿਰਾਇਆ। ਮੌਕੇ ਦੇ ਉੱਤੇ ਉੱਥੋਂ ਦੇ ਡੀਸੀ ਸਾਹਿਬ ਨੇ, ਡੀਸੀ ਕੁਲਵੰਤ ਸਿੰਘ ਹੋਰਾਂ ਨੇ ਝੰਡਾ ਲਹਿਰਾਇਆ। ਤੇ ਕਹਿੰਦੇ ਹੁਣ ਸਰਕਾਰ ਇਹ ਵੀ ਕੁਸਰ ਮੁਸਰ ਜਾਂ ਮੰਤਰੀ ਸੰਤਰੀ ਇਹ ਵੀ ਕਹਿੰਦੇ ਕਿਤੇ ਹੁਣ ਡੀਸੀ ਸਾਹਿਬ ਤੇ ਤਾਂ ਨਹੀਂ ਕੋਈ ਨਜ਼ਲਾ ਡਿੱਗ ਜੂਗਾ। ਚਲੋ, ਪਰ ਇਹ ਇੱਕ ਨਵੇਂ ਤਰ੍ਹਾਂ ਦੀ ਖਬਰ ਹੈ। ਬੇਸ਼ੱਕ ਇਹ ਇੱਕ ਮਿੱਥ ਹੈ, ਇੱਕ ਭਰਮ ਹੈ, ਇਹ ਤਾਂ ਲਿਆਕਤ, ਕੰਮ, ਤਰਜੀਹ, ਪਹੁੰਚ, ਅਪਰੋਚ, ਹਾਈ ਕਮਾਂਡ ਨਾਲ ਸਾਠਗਾਂਠ ਬਹੁਤ ਕੁਝ ਤੈਅ ਕਰਦਾ ਕਿ ਮੰਤਰੀ ਦੀ ਕੁਰਸੀ ਕਿਹਦੇ ਕੋਲ ਰਹਿਣੀ ਹੈ, ਕਿਹਦੇ ਕੋਲ ਨਹੀਂ ਰਹਿਣੀ। ਅੱਜ ਕੱਲ੍ਹ ਤਾਂ ਇਹ ਵਰਤਾਰਾ ਹੋਰ ਵੱਡਾ ਹੋ ਗਿਆ। ਸੋ ਪਰ ਇਹ ਬਿਲਕੁਲ ਦਰੁਸਤ ਹੈ ਜੀ ਕਿ ਪੰਦਰਾਂ ਅਗਸਤ ਵੀਹ ਸੌ ਤੇਈ, ਛੱਬੀ ਜਨਵਰੀ ਵੀਹ ਸੌ ਚੌਵੀ ਤੇ ਪੰਦਰਾਂ ਅਗਸਤ ਵੀਹ ਸੌ ਚੌਵੀ, ਇਹ ਲਗਾਤਾਰ ਤਿੰਨ ਵਾਰ ਅਨਮੋਲ ਗਗਨ ਮਾਨ, ਬ੍ਰਹਮ ਸ਼ੰਕਰ ਜਿੰਪਾ ਤੇ ਚੇਤਨ ਸਿੰਘ ਜੋੜਾ ਮਾਜਰਾ ਝੰਡੇ ਲਹਿਰਾਏ ਤੇ ਤਿੰਨਾਂ ਦੀ ਝੰਡੇ ਵਾਲੀ ਕਾਰ ਗਈ। ਇਸ ਲਈ ਖਬਰ ਚਰਚਾ 'ਚ ਹੈ। ਸੋ ਇਸ ਲਈ ਕਹਿੰਦੇ ਸਾਰਿਆਂ ਨੇ ਕਿਹਾ ਕਿ ਮਾਨ ਸਾਹਿਬ ਮੈਂ ਨਹੀਂ ਜਾਣਾ ਮਾਨਸਾ ਝੰਡਾ ਲਹਿਰਾਉਣ। ਕਹਿੰਦੇ ਕਿਉਂ? ਕਹਿੰਦੇ ਮਾਨਸਾ ਝੰਡਾ ਲਹਿਰਾਉਣ ਦਾ ਮਤਲਬ ਝੰਡੀ ਵਾਲੀ ਕਾਰ ਗਵਾਉਣਾ। ਚਲੋ ਜੀ, ਇਹ ਪਹਿਲੂ ਵੀ ਵਾਚਣਯੋਗ ਸੀ, ਇਸ ਨਜ਼ਰੀਏ ਤੋਂ ਹੀ ਸਹੀ ਆਪਾਂ ਲੈ ਕੇ ਹਾਜ਼ਰ ਹਾਂ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਵੇਖਦੇ ਰਹੋ ਦਾ ਟੀਵੀ ਐਨ ਆਰ ਆਈ। ਧੰਨਵਾਦ।